ਸੰਤ ਹੰਸਾਲੀ ਵਾਲਿਆਂ ਦੇ ਪੱਕੇ ਬਚਨ ਨੇ, ਇਸ ਅਸਥਾਨ ਨੂੰ ਵਰ ਪ੍ਰਾਪਤ ਹੈ। ਜਿਹੜਾ ਵੀ ਪਾਠ ਕਰਦਾ ਹੈ, ਉਸ ਪ੍ਰਾਣੀ ਨੂੰ 51 ਪਾਠਾਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਜੋ ਸੋਚ ਲਿਆ ਉਹੀ ਮਿਲੇਗਾ। ਇੱਟ ਵਰਗੇ ਪੱਕੇ ਬਚਨ ਨੇ। The Live Katha TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਦੀ ਪਾਵਨ ਬਾਣੀ ਵਿੱਚ ਆਪਾਂ ਇੱਕ ਪੰਕਤੀ ਪੜ੍ਹਨੇ ਆ, ਸਤਿਗੁਰ ਪੂਰੇ ਭਾਣਾ ਤਾਂ ਜਪਿਆ ਨਾਮ ਰਮਾਣਾ। ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ, ਕਹਿੰਦੇ ਸਤਿਗੁਰ ਪੂਰਾ, ਉਹ ਜਿਹੜਾ ਪੂਰਾ ਪਰਮਾਤਮਾ ਹੈ, ਉਹ ਪੂਰੇ ਦਾ ਜਿਹੜਾ ਭਾਣਾ ਹੈ, ਕਹਿੰਦੇ ਤਾਂ ਜਪਿਆ ਨਾਮ ਰਮਾਣਾ। ਕਹਿੰਦੇ ਉਹ ਜਿਹੜਾ ਉਹਦਾ ਭਾਣਾ ਹੈ, ਉਹ ਨਾਮ ਜਪਣ ਵਿੱਚ ਹੀ ਹੈ। ਕਹਿੰਦੇ ਫੇਰ ਬੰਦਾ ਚੰਗੇ ਤੇ ਮਾੜੇ ਸਮੇਂ ਨੂੰ ਜਿਹੜਾ ਹੈ ਇੱਕ ਸਮਾਨ ਕਰਕੇ ਜਾਣਦਾ ਹੈ, ਜਿਹੜਾ ਉਹਦੇ ਭਾਣੇ ਵਿੱਚ ਆ ਗਿਆ, ਜੋ ਗੁਰ ਕੇ ਭਾਣੇ ਵਿੱਚ ਆਵੈ। ਕਹਿੰਦੇ ਜਿਹੜਾ ਗੁਰੂ ਦੇ ਭਾਣੇ ਵਿੱਚ ਆ ਜਾਂਦਾ ਹੈ, ਮੇਰੇ ਸਤਿਗੁਰ ਕਹਿੰਦੇ ਉਹੀ ਸੁੱਖ ਪਾਉਂਦਾ ਹੈ। ਮੈਂ ਬੇਨਤੀਆਂ ਆਪ ਜੀ ਨਾਲ ਸਾਂਝੀਆਂ ਕਰਾਂ। ਗੁਰਦੁਆਰਾ ਰਮਾਣਾ ਸਾਹਿਬ, ਸ਼ਹੀਦ ਬੁੰਗਾ ਸੰਤ ਨਿਰਮਲ ਕੁਟੀਆ ਜੀ, ਵਾਹਿਗੁਰੂ ਜੀ ਦੀ ਅਪਾਰ ਕਿਰਪਾ ਦੇ ਸਦਕਾ ਜਿਹੜੇ ਮਹਾਂਪੁਰਸ਼ ਸਨ ਬਾਬਾ ਅਜੀਤ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਨਾਲ ਗਿਆਨੀ ਸੰਤ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲਿਆਂ ਦੀ ਪ੍ਰੇਰਣਾ ਦੇ ਅਨੁਸਾਰ ਦੇਸ਼ ਵਿਦੇਸ਼ਾਂ ਦੀਆਂ ਸੰਗਤਾਂ ਉਹਨਾਂ ਦੇ ਸਹਿਯੋਗ ਦੇ ਸੰਸਾਰਕ ਅਮਨ ਸ਼ਾਂਤੀ ਲਈ ਗੁਰਦੁਆਰਾ ਰਮਾਣਾ ਸਾਹਿਬ, ਜਿਹਨੂੰ ਸ਼ਹੀਦ ਬੁੰਗਾ ਸੰਤ ਨਿਰਮਲ ਕੁਟੀਆ ਹੰਸਾਲੀ ਖੇੜਾ ਜਿਹੜਾ ਵੀ ਆਖਿਆ ਜਾਂਦਾ ਹੈ। ਤੇ ਸਾਧ ਸੰਗਤ, ਇੱਥੇ ਕਿਹਾ ਜਾਂਦਾ ਹੈ ਕਿ ਦਿਨ ਸੋਮਵਾਰ ਗੁਰਬਾਣੀ ਦੇ ਨਿਰੰਤਰ ਪ੍ਰਵਾਹ ਚੱਲ ਰਹੇ ਨੇ ਤੇ ਸਤਿਗੁਰਾਂ ਦਾ ਇਸ ਅਸਥਾਨ ਨੂੰ ਵਰ ਹੈ ਕਿ ਜੋ ਵੀ ਪ੍ਰਾਣੀ ਇਸ ਅਸਥਾਨ ਤੇ ਬੈਠ ਕੇ ਗੁਰਬਾਣੀ ਦਾ ਜਿਹੜਾ ਵੀ ਪਾਠ ਕਰੇਗਾ, ਮੰਨ ਲਓ ਚਾਹੇ ਜਪਜੀ ਸਾਹਿਬ, ਚਾਹੇ ਚੌਪਈ ਸਾਹਿਬ, ਉਸ ਪ੍ਰਾਣੀ ਨੂੰ ਕਹਿੰਦੇ 51 ਪਾਠਾਂ ਦਾ ਫਲ ਪ੍ਰਾਪਤ ਹੋਵੇਗਾ। ਤੇ ਇਹ ਜਿਹੜੀ ਸੇਵਾ ਹੈ, ਉੱਥੇ 13 ਤਰੀਕ ਦੂਜਾ ਮਹੀਨਾ 1995 ਤੋਂ ਲਗਾਤਾਰ ਸ਼ੁਰੂ ਹੈ। ਤੇ ਇਹ ਵਰ ਦਿੱਤਾ ਹੋਇਆ ਹੈ, ਕਹਿੰਦੇ ਜਿਹੜਾ ਮਰਜ਼ੀ ਪਾਠ ਕਰ ਲੇ, ਚਾਹੇ ਚੌਪਈ ਸਾਹਿਬ ਦਾ ਇੱਕ ਪਾਠ ਕਰ ਲੇ, ਚਾਹੇ ਜਪਜੀ ਸਾਹਿਬ ਦਾ ਪਾਠ ਕਰ ਲੇ। ਮੰਨ ਲਓ ਵੀ ਜੇ ਉਹਨੇ ਇੱਕ ਪਾਠ ਕੀਤਾ ਤਾਂ 51 ਪਾਠ ਕੀਤੇ ਜਿੰਨਾ ਫਲ ਜਿਹੜਾ ਉਸ ਨੂੰ ਪ੍ਰਾਪਤ ਹੋ ਜਾਣਾ ਹੈ। ਜੇ ਕੇਵਲ ਇੱਕ ਚੀਜ਼ ਨੂੰ ਧਿਆਨ ਨਾਲ ਕਰ ਲਿਆ, ਜੇ ਕੇਵਲ ਇੱਕ ਚੀਜ਼ ਨੂੰ ਆਰਾਮ ਨਾਲ ਸਮਝ ਲਿਆ, ਮੇਰੇ ਸਤਿਗੁਰੂ ਕਹਿੰਦੇ, ਕਹਿੰਦੇ ਸਿੱਖਾ ਯਾਦ ਰੱਖੀਂ, ਸਤਿਗੁਰ ਸੱਚੇ ਪਾਤਸ਼ਾਹ ਜੀ ਤੇਰੇ ਤੇ ਮਿਹਰ ਕਰ ਦੇਣਗੇ, ਮੇਰੇ ਪਾਤਸ਼ਾਹ ਜੀ ਤੇਰੇ ਤੇ ਮਿਹਰ ਕਰ ਦੇਣਗੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਤੇਰੇ ਤੇ ਕਿਰਪਾ ਕਰ ਦੇਣੀ ਹੈ, ਮੇਰੇ ਪਾਤਸ਼ਾਹ ਨੇ ਤੇਰੇ ਤੇ ਮਿਹਰ ਕਰ ਦੇਣੀ ਹੈ। ਕਹਿੰਦੇ ਗੁਰੂ ਦੀ ਕਿਰਪਾ, ਸਤਿਗੁਰੂ ਦੀ ਕਿਰਪਾ ਤੇਰੇ ਤੇ ਐਸੀ ਵਰਤਣੀ ਹੈ ਸਿੱਖਾ, ਕਹਿੰਦੇ ਫਿਰ ਤੂੰ ਯਾਦ ਰੱਖੀਂ, ਕਹਿੰਦੇ ਤੈਨੂੰ ਕੁਝ ਵੀ ਜਿਹੜਾ ਮੰਗਣ ਦੀ ਲੋੜ ਨਹੀਂ। ਕਹਿੰਦੇ ਸਤਿਗੁਰੂ ਤੈਨੂੰ ਸਭ ਤੋਂ ਵੱਡਾ ਫਲ, ਕਹਿੰਦੇ ਮਨ ਦਾ ਟਿਕਾ ਬਖਸ਼ਿਸ਼ ਕਰ ਦੇਣਗੇ। ਮਨ ਦੀ ਜਿਹੜੀ ਸਥਿਤੀ ਹੈ ਤੇਰੀ ਕੰਟਰੋਲ ਵਿੱਚ ਆ ਜਾਏਗੀ, ਕਾਬੂ ਦੇ ਵਿੱਚ ਆ ਜਾਏਗੀ। ਮੇਰੇ ਸਤਿਗੁਰੂ ਨੇ ਤੇਰੇ ਤੇ ਐਸੀ ਕਿਰਪਾ ਕਰ ਦੇਣੀ ਹੈ।
ਮੇਰੇ ਪਾਤਸ਼ਾਹ ਨੇ ਤੇਰੇ ਤੇ ਐਸੀ ਕਿਰਪਾ ਕਰ ਦੇਣੀ ਹੈ। ਗੁਰਮੁਖ ਪਿਆਰਿਓ, ਇਹ ਅਸਥਾਨ ਤੇ ਤੁਸੀਂ ਜ਼ਰੂਰ ਜਾਇਓ, ਇੱਕ ਵਾਰੀ ਜਾ ਕੇ ਪਾਠ ਕਰਕੇ ਆਇਓ ਤੇ ਅਰਦਾਸ ਕਰਕੇ ਆਇਓ, ਤੇ ਪਾਠ ਕਰਕੇ ਇਹ ਅਰਦਾਸ ਕਰਿਓ ਕਿ ਸਤਿਗੁਰੂ ਜੀ ਕਿਰਪਾ ਕਰਿਓ, ਸਤਿਗੁਰੂ ਜੀ ਮਨ ਦਾ ਸੁੱਖ ਬਖਸ਼ਿਸ਼ ਕਰਿਓ, ਸਤਿਗੁਰੂ ਜੀ ਕਿਰਪਾ ਕਰਕੇ ਨਿਵਾਜਿਓ, ਮੇਰੇ ਮਾਲਕ ਜੀ ਕਿਰਪਾ ਕਰਕੇ ਨਿਵਾਜਿਓ, ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਜੀ ਕਿਰਪਾ ਕਰਿਓ। ਕਹਿੰਦੇ ਸਤਿਗੁਰੂ ਦੀ ਤੁਹਾਡੇ ਤੇ ਕਿਰਪਾ ਜਿਹੜੀ ਹੈ ਉਹ ਹੋ ਜਾਣੀ ਹੈ, ਮੇਰੇ ਪਾਤਸ਼ਾਹ ਦੀ ਤੁਹਾਡੇ ਤੇ ਕਿਰਪਾ ਹੋ ਜਾਣੀ ਹੈ। ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਤੁਹਾਡੇ ਤੇ ਐਸੀ ਕਿਰਪਾ ਹੋਣੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਤੇ ਐਸੀ ਕਿਰਪਾ ਹੋਣੀ ਹੈ, ਕਹਿੰਦੇ ਭਲਿਓ, ਕਹਿੰਦੇ ਗੁਰੂ ਜੀ ਤੁਹਾਡੇ ਤੇ ਜਿਹੜਾ ਹੈ ਹੋਰ ਵੀ ਖੁਸ਼ ਹੋ ਜਾਣਗੇ। ਇਹ ਮੇਰੇ ਗੁਰੂ ਦੀ ਕਿਰਪਾ ਹੈ। ਸੋ ਪਿਆਰਿਓ, ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।